ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊੜਾ ਉੱਠ ਤੂੰ ਗੁਰੂ ਦੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ, ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰ ਤੇ ਧਿਆਵੋ ਰੱਬ ਨੂੰ, ਹਾਹਾ ਹੱਥ ਜੋੜ ਫਤਿਹ ਵੀ ਬੁਲਾਵੋ ਸਭ ਨੂੰ, ਹਾਹਾ ਹੱਥ ਜੋੜ ਫਤਿਹ ਵੀ ਬੁਲਾਵੋ ਸਭ ਨੂੰ। ਕੱਕਾ ਕੁੰਜੀ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ, ਗੱਗਾ ਗੁਰਬਾਣੀ ਪੜ੍ਹ ਕੇ ਵਿਚਾਰ ਲੈ, ਘੱਗਾ ਘੱਲ ਨਾ ਕਮਾਈ ਸਦਾ ਕੰਮ ਆਉਂਦੀ ਐ, ਅੰਗਾ ਅੰਗਣ ਪ੍ਰੇਮ ਵਾਲੇ ਰੰਗ ਲਾਉਂਦੀ ਐ, ਅੰਗਾ ਅੰਗਣ ਪ੍ਰੇਮ ਵਾਲੇ ਰੰਗ ਲਾਉਂਦੀ ਐ। ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ। ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ। ਜੱਜਾ ਜੀਵਨ ਪਿਆਰ ਵਾਲਾ ਘੜੀਏ, ਝੱਝਾ ਝੂਠ ਤੇ ਫਰੇਬ ਨਾ ਕਦੇ ਵੀ ਕਰੀਏ। ਨੰਨਾ ਸੁੰਞੀ ਝੋਲੀ ਚੰਗੇ ਗੁਣਾਂ ਨਾਲ ਭਰੀਏ, ਨੰਨਾ ਸੁੰਞੀ ਝੋਲੀ ਚੰਗੇ ਗੁਣਾਂ ਨਾਲ ਭਰੀਏ, ਨੰਨਾ ਸੁੰਞੀ ਝੋਲੀ ਚੰਗੇ ਗੁਣਾਂ ਨਾਲ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।